ਅੱਜ ਦਾ ਸੁਘੜ ਵਿਚਾਰ ਉਸ ਬੁਝਾਰਤ ਤੇ ਹੈ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਜਿੰਨੀ ਵੱਧਦੀ ਹੈ ਓਨੀ ਹੀ ਘਟਦੀ। ਤੇ ਵਿਚਾਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ Tu Sat Akhand Jot ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਸੁਘੜ ਵਿਚਾਰ ਵਿੱਚ ਆਓ ਅੱਜ ਗੱਲ ਕਰਦੇ ਹਾਂ ਉਮਰ ਤੇ। ਇਹ ਉਹ ਲਫ਼ਜ਼ ਆ ਜਿਹਦੇ ਤੋਂ ਹਰ ਕੋਈ ਵਾਕਿਫ ਹੁੰਦਾ ਹੈ, ਕਿਉਂਕਿ ਹਰ ਸਾਲ ਸਾਡੇ ਆਉਂਦੇ ਜਨਮ ਦਿਨ ਤੇ ਅਸੀਂ ਆਪਣੀ ਉਮਰ ਦੇ ਕਾਊਂਟ ਦੇ ਵਿੱਚ ਇੱਕ ਸਾਲ ਹੋਰ ਐਡ ਕਰ ਲੈਂਦੇ ਹਾਂ ਤੇ ਸੋਚਦੇ ਹਾਂ ਕਿ ਅਸੀਂ ਵੱਡੇ ਹੋ ਗਏ ਹਾਂ। ਪਰ ਉਮਰ ਦੇ ਕਾਊਂਟ ਦੇ ਵੱਡੇ ਹੋਣ ਨਾਲ ਕਦੇ ਸਾਡੀ ਉਮਰ ਵੱਡੀ ਨਹੀਂ ਹੁੰਦੀ। ਉਮਰ ਤਾਂ ਪਹਿਲਾਂ ਹੀ ਸਰੀਰ ਦੇ ਕਾਇਮ ਰਹਿਣ ਦਾ ਸਮਾਂ ਹੁੰਦਾ ਹੈ ਤੇ ਉਹ ਓਨਾ ਹੀ ਰਹਿੰਦਾ ਹੈ ਜਿੰਨਾ ਧੁਰੋਂ ਮਿਲਿਆ ਹੁੰਦਾ ਹੈ, ਤੇ ਕਾਊਂਟ ਵਧਣ ਦੇ ਨਾਲ ਸਗੋਂ ਸਾਡਾ ਬਚਿਆ ਹੋਇਆ ਸਮਾਂ ਘਟ ਰਿਹਾ ਹੁੰਦਾ ਹੈ, ਕਿਉਂਕਿ ਉਮਰ ਦੇ ਅਖੀਰ ਤੇ ਖਲੋਤੀ ਮੌਤ ਦੀ ਘਟਨਾ ਨਜ਼ਦੀਕ ਆ ਰਹੀ ਹੁੰਦੀ ਹੈ, ਜਿੱਥੇ ਜਾ ਕੇ ਸਾਡੀ ਅਵਧੀ, ਸਾਡੀ ਆਯੂ ਨੇ ਥੰਮ ਜਾਣਾ ਹੁੰਦਾ ਹੈ, ਰੁਕ ਜਾਣਾ ਹੁੰਦਾ ਹੈ। ਅਸਲ ਵਿੱਚ ਉਮਰ ਮੌਤ ਦਾ ਹੀ ਦੂਸਰਾ ਪਹਿਲੂ, ਕਿਉਂਕਿ ਉਮਰ ਹੁੰਦੀ ਹੀ ਉਹਦੀ ਆ ਜਿਹਨੇ ਇੱਕ ਦਿਨ ਮਰਨਾ ਹੁੰਦਾ ਹੈ। ਤੇ ਇਹ ਗੱਲ ਉਮਰ ਸ਼ਬਦ ਦੇ ਅੱਖਰ ਆਪ ਮੁਹਾਰੇ ਬੋਲਦੇ ਨੇ ਕਿ ਉਹ ਮਰ। ਹੁਣ ਵੇਖਿਆ ਜਾਵੇ ਤੇ ਇੱਥੇ ਸਭ ਦੀ ਉਮਰ ਆ, ਕਿਉਂਕਿ ਇਸ ਲੋਕ ਵਿੱਚ ਜਿੱਥੇ ਅੱਜ ਅਸੀਂ ਰਹਿ ਰਹੇ ਹਾਂ, ਇੱਥੋਂ ਦਾ ਫਸਟ ਰੂਲ ਇਹ ਬਿਆਨ ਕਰਦਾ ਆ ਕਿ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਪਰ ਅੱਜ ਦੇ ਸੁਘੜ ਵਿਚਾਰ ਵਿੱਚ ਸਾਡੇ ਗੰਭੀਰਤਾ ਨਾਲ ਵਿਚਾਰਨ ਵਾਲਾ ਪਹਿਲੂ ਇਹ ਆ ਕਿ ਅਸੀਂ ਸੋਚਦੇ ਹਾਂ ਕਿ ਸਾਡੀ ਇੱਕ ਉਮਰ ਹੈ, ਭਾਵ ਕਿ ਸਾਡੇ ਸਰੀਰ ਦੀ ਜਿਉਂਦਾ ਰਹਿਣ ਦੀ ਇੱਕ ਆਰਜ਼ਾ ਹੈ ਜਿਹਦੇ ਅਕੋਰਡਿੰਗ ਅਸੀਂ ਸੰਸਾਰ ਦੇ ਵਿੱਚ ਜਿਉਂਦੇ ਹਾਂ। ਪਰ ਜਦੋਂ ਸਰੀਰ ਦੀ ਗੱਲ ਆਉਂਦੀ ਹੈ ਤਾਂ ਸਾਇੰਸ ਦੱਸਦੀ ਹੈ ਕਿ ਸਾਡੀ ਹਿਊਮਨ ਬਾਡੀ ਅਪਰੋਕਸੀਮੇਟਲੀ ਤੀਹ ਟ੍ਰਿਲੀਅਨ ਛੋਟੇ-ਛੋਟੇ ਮਾਈਕਰੋਸੈਲਸ ਦੀ ਬਣੀ ਹੋਈ ਹੁੰਦੀ ਹੈ, ਜੋ ਬੰਦੇ ਬੰਦੇ ਦੇ ਹਿਸਾਬ ਨਾਲ ਵੇਰੀ ਕਰਦੇ ਨੇ। ਤੇ ਇੱਕ ਸਾਲ ਦੇ ਟਾਈਮ ਪੀਰੀਅਡ ਦੇ ਦੌਰਾਨ ਸਾਡੇ ਸਰੀਰ ਦੇ ਲਗਭਗ ਸਾਰੇ ਸੈੱਲ ਮਰ ਕੇ ਦੁਬਾਰਾ ਬਣਦੇ ਨੇ, ਕਿਉਂਕਿ ਇਹਨਾਂ ਸੈੱਲਸ ਦੀ ਆਪਣੀ ਇੱਕ ਉਮਰ ਹੁੰਦੀ, ਜਿਵੇਂ ਹਰ ਇੱਕ ਜੂਨ ਦੀ ਹੁੰਦੀ ਹੈ। ਜਿਵੇਂ ਇੱਕ ਮੱਖੀ ਦੀ ਐਵਰੇਜ ਉਮਰ ਹੁੰਦੀ ਹੈ ਪੰਦਰਾਂ ਤੋਂ ਅਠਾਈ ਦਿਨ, ਜਿਵੇਂ ਇੱਕ ਮੱਛਰ ਦੀ ਐਵਰੇਜ ਉਮਰ ਹੁੰਦੀ ਹੈ ਦੋ ਤੋਂ ਚਾਰ ਹਫ਼ਤੇ, ਜਿਵੇਂ ਇੱਕ ਸ਼ੇਰ ਦੀ ਐਵਰੇਜ ਉਮਰ ਹੁੰਦੀ ਹੈ ਦਸ ਤੋਂ ਚੌਦਾਂ ਸਾਲ, ਜਿਵੇਂ ਇੱਕ ਘੋੜੇ ਦੀ ਐਵਰੇਜ ਉਮਰ ਹੁੰਦੀ ਹੈ ਚੌਵੀ ਤੋਂ ਤੀਹ ਸਾਲ, ਉਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਵੱਖਰੇ ਵੱਖਰੇ ਸੈੱਲਸ ਦੀ ਵੱਖਰੀ ਵੱਖਰੀ ਉਮਰ ਹੁੰਦੀ ਹੈ। ਤੇ ਇੱਕ ਸਾਲ ਦੇ ਟਾਈਮ ਪੀਰੀਅਡ ਦੌਰਾਨ ਸਾਡੀ ਹਿਊਮਨ ਬਾਡੀ ਅਪਰੋਕਸੀਮੇਟਲੀ ਆਪਣੇ ਸਾਰੇ ਪੁਰਾਣੇ ਸੈੱਲਸ ਨਵੇਂ ਸੈੱਲਸ ਦੇ ਨਾਲ ਰਿਪਲੇਸ ਕਰ ਦਿੰਦੀ ਹੈ। ਹੁਣ ਇੱਥੇ ਸਾਡੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਜਦੋਂ ਉਮਰ ਕੱਲੇ-ਕੱਲੇ ਸੈੱਲ ਦੀ ਆਪਣੀ ਹੈ, ਫਿਰ ਉਹ ਉਮਰ ਕਿਹਦੀ ਹੈ ਜਿਹਨੂੰ ਅਸੀਂ ਆਪਣੀ ਉਮਰ ਸਮਝਦੇ ਹਾਂ? ਹੁਣ ਵੇਖਿਆ ਜਾਵੇ ਤਾਂ ਸਾਡੇ ਸਰੀਰ ਦੇ ਵਿੱਚ ਵਸਦੇ ਪਰਮਾਤਮਾ ਦੇ ਨੂਰ ਆਤਮਾ ਬਾਬਤ ਗੁਰੂ ਗੁਰਬਾਣੀ ਫਰਮਾਨ ਕਰਦੀ ਹੈ ਕਿ ਅਚਰਜ ਕਥਾ ਮਹਾ ਅਨੂਪ ਪ੍ਰਾਤਮਾ ਪਾਰ ਬ੍ਰਹਮ ਕਾ ਰੂਪ। ਕਿ ਗੱਲ ਹੈਰਾਨੀਜਨਕ ਹੈ, ਪਰ ਸਾਡੀ ਆਤਮਾ ਹੂ ਬਹੂ ਪਰਮਪਿਤਾ ਪਰਮਾਤਮਾ ਵਰਗੀ ਹੈ। ਹੁਣ ਪਰਮਾਤਮਾ ਅਕਾਲ ਹੈ, ਅਜੋਨ ਹੈ, ਉਹ ਉਮਰ ਵਿੱਚ ਨਹੀਂ ਆਉਂਦਾ, ਸਮੇਂ ਦੀ ਅਵਧੀ ਤੋਂ ਬਾਹਰ ਹੈ, ਇਸੇ ਲਈ ਉਹ ਅਬਿਨਾਸੀ ਹੈ। ਤੇ ਫਿਰ ਜ਼ਾਹਰ ਜਿਹੀ ਗੱਲ ਹੈ ਕਿ ਆਤਮਾ ਦਾ ਵੀ ਨਾਸ ਨਹੀਂ ਹੋ ਸਕਦਾ, ਉਹ ਵੀ ਮਰ ਨਹੀਂ ਸਕਦੀ, ਫਿਰ ਤਾਂ ਉਹਦੀ ਵੀ ਉਮਰ ਨਾ ਹੋਈ। ਤਾਂ ਹੀ ਤਾਂ ਸ਼ਾਇਦ ਗੁਰੂ ਸਾਹਿਬ ਆਖਦੇ ਨੇ ਕਿ ਨਾ ਇਹ ਬੁੱਢਾ ਨਾ ਇਹ ਬਾਲਾ।
ਫਿਰ ਜ਼ਰਾ ਸੋਚ ਕੇ ਵੇਖੋ ਕਿ ਫਿਰ ਉਮਰ ਕਿਹਦੀ ਹੈ ਜੋ ਹਰ ਸਾਲ ਨਾਲੇ ਵੱਧਦੀ ਏ ਨਾਲੇ ਘਟਦੀ ਏ, ਉਹਦਾ ਪਰਪਸ ਕੀ ਹੈ? ਸਾਡੀ ਇਹ ਉਮਰ ਸਿਰਫ ਇੱਕ ਟਾਈਮਰ ਆ ਜੋ ਸਾਨੂੰ ਹਰ ਸਾਲ ਯਾਦ ਦਿਵਾਉਂਦਾ ਏ ਕਿ ਜ਼ਿੰਦਗੀ ਦੇ ਮਕਸਦ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਲਈ ਮਿਲੀ ਅਵਧੀ ਦੇ ਵਿੱਚੋਂ ਇੱਕ ਸਾਲ ਹੋਰ ਮਾਈਨਸ ਹੋ ਚੁੱਕਾ ਏ। ਆਪੇ ਵੱਲ ਝਾਤ ਮਾਰ ਲਵੋ ਕਿ ਪੈਂਡਾ ਕਿੰਨਾ ਕੁ ਤੈਅ ਹੋਇਆ। ਉਮਰ ਦੀ ਵੈਲਿਊ ਤਾਂ ਹੈ ਜੇ ਇਹਨੂੰ ਪ੍ਰੋਪਰਲੀ ਯੂਜ਼ ਕੀਤਾ ਜਾਵੇ ਉਸ ਪਰਪਸ ਲਈ ਜਿਹਦੇ ਲਈ ਇਹ ਬਣੀ। ਜਿਉਂ ਫਰੀਦ ਸਾਹਿਬ ਫਰਮਾਨ ਕਰਦੇ ਨੇ, ਫਰੀਦਾ ਉਮਰ ਸੁਹਾਵਣੀ ਸੰਗ ਸੁਵੰਨੀ ਦੇਹ, ਵਿਰਲੇ ਕੇਈ ਪਾਇਨ ਜਿਨ੍ਹਾਂ ਪਿਆਰੇ ਨੇਹ। ਕਿ ਉਮਰ ਉਹਨਾਂ ਲਈ ਸੁਭਾਗੀ ਹੈ ਜਿਨ੍ਹਾਂ ਨੇ ਆਪਣੇ ਸਰੀਰ ਦਾ ਅਸਲ ਫਾਇਦਾ ਲਿਆ ਹੈ ਇਸ ਉਮਰ ਦੇ ਟਾਈਮ ਪੀਰੀਅਡ ਦੇ ਵਿੱਚ, ਕਿਉਂਕਿ ਸਾਡੀ ਇਹ ਉਮਰ ਇਸ ਕਾਇਆ ਅੰਦਰ ਬਹੁਤ ਪਸਾਰਾ ਨਾਮ ਨਿਰੰਜਨ ਅਤ ਅਗਮ ਅਪਾਰਾ ਦੇ ਮਹਾਵਾਕਾਂ ਅਨੁਸਾਰ ਉਸ ਪਸਾਰੇ ਨੂੰ ਵੇਖਣ ਦਾ ਵੇਲਾ ਹੈ। ਸਾਡੀ ਇਹ ਉਮਰ ਦਸਮ ਦੁਆਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ ਦੇ ਮਹਾਵਾਕਾਂ ਅਨੁਸਾਰ ਉਸ ਪਰਮ ਪੁਰਖ ਦੀ ਘਾਟੀ ਤੇ ਚੜ੍ਹਨ ਦਾ ਮੌਕਾ ਹੈ। ਸਾਡੀ ਇਹ ਉਮਰ ਹਰਮੰਦਰ ਇਹੋ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ ਦੇ ਮਹਾਵਾਕਾਂ ਅਨੁਸਾਰ ਉਸ ਹਰਮੰਦਰ ਤੀਰਥ ਦੇ ਦਰਸ਼ਨ ਕਰਨ ਦਾ ਲਿਮਟਿਡ ਸਮਾਂ ਹੈ ਜੋ ਹਰ ਸਾਹ ਦੇ ਨਾਲ ਮੁੱਕਦਾ ਜਾ ਰਿਹਾ ਹੈ, ਕਿਉਂਕਿ ਇੱਥੇ ਸਾਹ ਦੀ ਤਾਂ ਆਪਣੀ ਇੱਕ ਉਮਰ ਹੈ ਜੋ ਇੱਕ ਪਲ ਦੇ ਨਾਲ ਖਤਮ ਹੋ ਜਾਂਦੀ ਹੈ। ਇਸ ਲਈ ਮੌਕਾ ਸਾਂਭੀਏ, ਵੇਲਾ ਨਾ ਖੁੰਝਾਈਏ, ਫੇਰ ਵੇਲਾ ਹੱਥ ਨਹੀਂ ਆਉਣਾ। ਅਸੀਂ ਆਮ ਧਾਰਨਾ ਪੜ੍ਹਦੇ ਹੁੰਨੇ ਆ ਕਿ ਹੀਰਾ ਜਨਮ ਅਮੋਲਕ ਤੇਰਾ ਕੌਡੀਆਂ ਭਾਅ ਗਵਾਵੀਂ ਨਾ, ਲੰਘਿਆ ਵੇਲਾ ਹੱਥ ਨਹੀਂ ਆਉਣਾ, ਮਾਇਆ ਵਿੱਚ ਉਲਝਾਵੀਂ ਨਾ। ਦਿਨ ਦਾ ਸੂਰਜ ਤੇਰਾ ਵਿੱਚ ਸੰਧਿਆ ਉਹ ਪਿਆਰੇ ਢਲ ਚੱਲਿਆ, ਮਾਇਆ ਦੇ ਰੰਗਾਂ 'ਚ ਸਮਾਂ ਲੰਘ ਚੱਲਿਆ। ਕਿਤੇ ਭੋਲਿਆ ਮਨਾ ਓਏ ਜਪ ਰਾਮ ਨਾਮ ਨੂੰ, ਸਮਾਂ ਲੰਘ ਚੱਲਿਆ, ਮਾਇਆ ਦੇ ਰੰਗਾਂ 'ਚ ਸਮਾਂ ਲੰਘ ਚੱਲਿਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਆਵ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ, ਸਮਾਂ ਲੰਘ ਚੱਲਿਆ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।